AWAZ-E-KHALAK channel ਦੇ ਵਿੱਚ ਅਸੀਂ ਸਤਲੁਜ ਦੇ ਕੰਢੇ, ਇੱਥੇ ਨੇੜੇ ਵਿਰਾਸਤੀ ਚੌਂਕੀ ਆ ਮਹਾਰਾਜਾ ਰਣਜੀਤ ਸਿੰਘ ਦੇ, ਜਿੱਥੇ ਵਿਲੀਅਮ ਬੈਂਟਿੰਕ ਦੀ ਮੀਟਿੰਗ ਵੀ ਹੋਈ ਸੀਗੀ ਅਤੇ ਉੱਥੇ ਆਖਰੀ ਵਿਰਾਸਤ ਉਹਦੇ ਸਾਹਮਣੇ ਬਿਲਕੁਲ ਹੈ ਗੁਰਦੁਆਰਾ ਟਿੱਬੀ ਸਾਹਿਬ। ਬਹੁਤ ਵੱਡੀ ਥਾਂ 'ਤੇ ਆ ਇਹ, ਤੁਸੀਂ ਦੇਖੋ,
ਕਿਆ ਹੋਇਆ?
ਬਹੁਤ ਵੱਡੇ ਏਰੀਏ ਦੇ ਵਿੱਚ ਹੈ।
ਪੌੜੀਆਂ ਤੇ ਜਾਣਾ ਕਹਿੰਦੇ, ਪੌੜੀਆਂ ਤੇ ਜਾਣਾ। ਪਾਣੀ ਡੁੱਬਣਾ, ਪਾਣੀ ਨਹੀਂ ਆਇਆ।
ਇਹਦੇ 'ਚ ਇੱਥੇ ਦੇਖਣ ਵਾਲੀ ਖਾਸ ਗੱਲ ਇਹ ਆ ਕਿ ਇਹ ਬਾਬਿਆਂ ਦਾ ਵੈਸੇ ਸਥਾਪਿਤ ਕੀਤਾ ਹੋਇਆ। ਇਸ ਸਮੇਂ ਬਾਬਾ ਅਵਤਾਰ ਸਿੰਘ ਜੀ ਸੀਗੇ ਜਿਨ੍ਹਾਂ ਨੇ ਕਰਿਆ ਇਹ ਨਾ, ਇਹਨਾਂ ਨੇ ਆ ਬਣਾਇਆ ਵਾ। ਦੇਖੋ, ਮੋਤੀ ਰਾਮ ਮਹਿਰਾ, ਇਹ ਸਾਰਾ ਉਹ ਇਹਨਾਂ ਦੇ ਬਣਾਏ ਹੋਏ ਆ ਬੁੱਤ ਜੇ। ਮੋਤੀ ਰਾਮ ਪਰਿਵਾਰ ਦਾ ਇਤਿਹਾਸ ਦੱਸਿਆ ਵਾ। ਦੇਖੋ ਇਹਦਾ, ਆਹ ਤੁਸੀਂ ਦੇਖੋ, ਇਹਨਾਂ ਬਾਬਾ ਸੁਬੇਗ ਸਿੰਘ ਦਾ, ਬਾਬਾ ਜੈ ਸਿੰਘ ਖਲਕਟ ਦਾ, ਖੋਪੜੀਆਂ ਲੁਹਾਉਣ ਦਾ ਇਹ ਸਾਰਾ ਇਤਿਹਾਸ ਦੱਸਿਆ ਹੋਇਆ। ਹਾਂ, ਉਹ ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਮੱਸਾ ਰੰਗੜ ਦਾ ਸਿਰ ਕਲਮ ਕਰ ਰਿਹਾ, ਭਾਈ ਕਨ੍ਹਈਆ ਜੀ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ, ਭਾਈ ਮਨੀ ਸਿੰਘ ਜੀ ਬੰਦ ਬੰਦ ਕਟਾਉਂਦੇ ਤੇ, ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹੁੰਦੇ ਤੇ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਦੇ ਹੋਏ। ਦੇਖੋ ਜੀ ਸਾਰਾ ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਜੀ ਨੂੰ ਬੁਲਾ ਕੇ ਸ਼ਹੀਦ ਹੋਏ। ਇਹ ਸਾਰਾ ਭਾਈ ਦਿਆਲਾ ਜੀ ਨੂੰ ਦੇਗ ਨਾਲ ਵਾਲੇ, ਇਹ ਸਾਰਾ ਇਤਿਹਾਸ ਇਹਨਾਂ ਨੇ ਉਸ ਹਿਸਾਬ ਨਾਲ ਬੁੱਤ ਬਣਾ ਕੇ ਦਿਖਾਇਆ ਵਾ।
ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਹਾਲ। ਇਹ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਹੈੱਡ ਆ, ਉਹ ਦਿਖ ਰਿਹਾ ਸਤਲੁਜ ਦਰਿਆ
ਰਾਹ ਚੱਲਦਾ ਹੁਣ ਉਹਦੇ ਇੱਧਰ ਨੂੰ ਚੱਲਦਾ ਦਰਿਆ ਦਾ ਰਾਹ ਹੈ।
ਨਾਲ ਕੰਢੇ
ਬਾਹਰ ਤਾਂ ਨਾ ਦਰਿਆ ਜਿਹੜੀ ਹੁੰਦੀ ਆ ਉਹ ਬਹੁਤ ਨਹੀਂ ਮਾਰਦੇ ਨਾਲ ਰੱਖ ਲੈ ਉਹਨਾਂ ਸਗੋਂ ਜਾਂਦੀ ਆ ਉਹ ਦੁਨੀਆ ਚੱਲਦੀ ਆ। ਪਾਣੀ ਦਾ ਹੱਥ ਨਾਲ ਵੀ ਚੱਲਦਾ, ਪਾਣੀ ਨੂੰ ਅੱਧਾ ਨੂੰ ਹੁੰਦਾ ਜੀ ਪਾਣੀ ਨੂੰ
ਉਹ ਸਾਹਮਣੇ ਗੁਰੂ ਕਾ ਲੰਗਰ ਆ।
ਹੁਣ ਉਹਦੇ।
ਇਸ ਥਾਂ ਦਾ ਇੱਕ ਇਹ ਵੀ ਇਤਿਹਾਸ ਆ, ਤੁਹਾਨੂੰ ਧਿਆਨ ਨਾਲ ਦੱਸਦਾ ਵੀ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਸੰਨ ਉੱਨੀ ਸੌ ਪੰਜਾਹ ਸਾਵਣ ਵਿੱਚ ਸਿਮਲੇ ਦੀ ਸੰਗਤ ਨੂੰ ਦਰਸ਼ਨ ਦੀਦਾਰ ਕਰ ਆਪ ਜੀ ਨੂੰ ਕਾਲਕਾ ਵਿਖੇ ਖਾਸ ਸ਼ਰਧਾਲੂ ਦੇ ਘਰ ਠਹਿਰਾਅ। ਆਪ ਜੀ ਦੇ ਇੱਕ ਸੰਤ ਬਾਬਾ ਸਾਦੀ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਜੀ ਨਾਲ ਆ ਰਹੇ ਸਨ। ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਬਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਸਰਦਾਰ ਮਾਨ ਸਿੰਘ ਜੀ, ਸੰਤ ਮਹਾਰਾਜ ਬਾਬਾ। ਤਾਂ ਅੱਗੇ ਇਹਨਾਂ ਨੇ ਕਿਹਾ ਵੀ ਜਦ ਅੰਬਾਲੇ ਨੂੰ ਚਾਲ ਪਾਈ ਤਾਂ ਕਾਰ ਮੁਬਾਰਕਪੁਰ ਪਹੁੰਚੀ ਤਾਂ ਦਰਿਆ ਘੱਗਰ 'ਚ ਬਹੁਤ ਹੜ੍ਹ ਆਇਆ ਹੋਇਆ ਸੀਗਾ। ਡਰਾਈਵਰ ਨੇ ਕਾਰ ਰੋਕ ਦਿੱਤੀ। ਸਾਰੇ ਸੰਤ ਗੱਡੀ ਤੋਂ ਬਾਹਰ ਆਏ ਅਤੇ ਪਾਣੀ ਦੇ ਵੇਗ ਨੂੰ ਵੇਖਣ ਲੱਗੇ। ਉਦੋਂ ਹੀ ਆਕਾਸ਼ਬਾਣੀ ਵਾਲੇ ਸੰਤ ਕਹਿਣ ਲੱਗੇ ਆਕਾਸ਼ਬਾਣੀ ਵਾਲੇ ਸੰਤ ਕਹਿਣ ਲੱਗੇ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ ਹੈ, ਹੁਣ ਪਾਰ ਕਿਸ ਤਰ੍ਹਾਂ ਲੰਘੇ? ਤਾਂ ਉਦੋਂ ਪੁਲ ਵੀ ਨਹੀਂ ਸੀ। ਇੰਨੇ ਨੂੰ ਸੰਤ ਹਰੀ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਖਵਾਜਾ ਆਪ ਨੂੰ ਨਮਸਕਾਰ ਲਈ ਆਏ ਹਾਂ। ਤਾਂ ਸੰਤ ਮਹਾਰਾਜ ਜੀ ਨੇ ਖੁਸ਼ੀ ਦੇ ਵਿੱਚ। ਸੋ ਇਹ ਇੱਥੇ ਦਾ ਇਤਿਹਾਸ ਆ। ਹੁਣ ਇਹਦੇ 'ਚ ਕੀ ਸੱਚ ਆ, ਕੀ ਝੂਠ ਆ, ਇਹ ਤਾਂ ਸੰਗਤਾਂ ਨਿਰਣੈ ਕਰਨਗੀਆਂ ਵੀ ਆਕਾਸ਼ਬਾਣੀ ਵਾਲੇ ਸੰਤ ਜਾਂ ਸਾਰਾ ਸੱਚੇ ਪਾਤਸ਼ਾਹ, ਚਲੋ ਜੋ ਵੀ ਹੈ। ਆਹ ਕਾਰ ਦੇਖੋ।